ਕੀ ਤੁਸੀਂ ਨਹੀਂ ਚਾਹੁੰਦੇ ਕਿ ਤੁਹਾਡੇ ਜੀਵਨ ਦੇ ਵਿੱਚ ਬਰਕਤ ਹੋਵੇ ਤੇ ਬਹੁਤੀ ਹੋਵੇ? ਅਗਰ ਤੁਸੀਂ ਚਾਹੁੰਦੇ ਤੁਹਾਡੇ ਜੀਵਨ ਦੇ ਵਿੱਚ ਬਰਕਤ ਹੋਵੇ ਔਰ ਬਹੁਤੀ ਹੋਵੇ, ਤੁਸੀਂ ਜੋ ਵੀ ਕੰਮ ਕਰਦੇ ਆ ਉਹਦੇ ਵਿੱਚ ਆਪਣੀ ਸਾਰੀ ਮਿਹਨਤ ਲਾ ਦਿਓ, ਉਹਦੇ 'ਚ ਆਪਣਾ ਸਾਰਾ ਜ਼ੋਰ ਲਾ ਦਿਓ। ਅਗਰ ਤੁਸੀਂ ਕਿਤੇ ਲੇਬਰ ਕਰਨ ਵਾਸਤੇ ਗਏ ਆ ਤਾਂ ਸਾਰੇ ਜ਼ੋਰ ਦੇ ਨਾਲ ਉੱਥੇ ਕੰਮ ਕਰੋ। ਅਗਰ ਪ੍ਰਾਰਥਨਾ ਦੇ ਵਿੱਚ ਬੈਠੇ ਆ ਤਾਂ ਵਚਨ ਦੇ ਵਿੱਚ ਲਿਖਿਆ, ਤੂੰ ਆਪਣੇ ਪਰਮੇਸ਼ਵਰ ਨੂੰ ਪ੍ਰੇਮ ਕਰ। ਕਿੱਦਾਂ? ਸਾਰੇ ਜ਼ੋਰ ਦੇ ਨਾਲ, ਸਾਰੇ ਮਨ ਦੇ ਨਾਲ, ਮਤਲਬ ਕੁਝ ਵੀ ਪਿੱਛੇ ਨਹੀਂ ਰੱਖਣਾ, ਸਾਰਾ ਸੰਪੂਰਨਤਾਈ ਦੇ ਨਾਲ। ਤਾਂ ਜਦੋਂ ਪ੍ਰਾਰਥਨਾ ਕਰਨੀ, ਸਾਰੇ ਮਨ ਦੇ ਨਾਲ ਪ੍ਰਾਰਥਨਾ ਕਰਨੀ, ਉਦੋਂ ਤੁਹਾਡਾ ਧਿਆਨ ਸੈਰਾਂ ਕਰਨ ਨਾ ਗਿਆ ਹੋਵੇ। ਘੜੀ ਦੇ ਨਾਲ ਟਾਈਮ ਨਾ ਸਪੈਂਡ ਕਰਿਆ ਕਰੋ, ਪਰਮੇਸ਼ਵਰ ਦੇ ਨਾਲ ਸਮਾਂ ਬਤੀਤ ਕਰਿਆ ਕਰੋ। ਬਹੁਤ ਸਾਰੇ ਲੋਕ ਘੜੀ ਦੇ ਨਾਲ ਹੀ ਸਮਾਂ ਬਤੀਤ ਕਰਦੇ ਆ। ਉਹਨਾਂ ਦੀ ਸਾਂਝ ਘੜੀ ਦੇ ਸੂਈ ਦੇ ਨਾਲ ਹੁੰਦੀ ਆ, ਪਰਮੇਸ਼ਵਰ ਦੇ ਨਾਲ ਨਹੀਂ ਜੁੜੇ ਹੁੰਦੇ, ਸੂਈ ਦੇ ਨਾਲ ਜੁੜੇ ਹੁੰਦੇ ਆ। ਜਿਵੇਂ ਜਿਵੇਂ ਸੂਈ ਘੁੰਮਦੀ, ਉਵੇਂ ਉਵੇਂ ਉਹ ਘੁੰਮ ਰਹੇ ਹੁੰਦੇ ਆ। ਜ਼ਰੂਰਤ ਤੁਹਾਨੂੰ ਘੜੀ ਦੀ ਸੂਈ ਦੇ ਨਾਲ ਜੁੜਨ ਦੀ ਨਹੀਂ ਆ, ਪਰਮੇਸ਼ਵਰ ਦੇ ਨਾਲ ਜੁੜਨ ਦੀ ਆ। ਇਸ ਲਈ ਮਿਹਨਤ ਕਰਨੀ ਸ਼ੁਰੂ ਕਰੋ। ਵਚਨ ਪੜ੍ਹਨ ਦੇ ਵਿੱਚ ਮਿਹਨਤ ਲਗਾਓ, ਫਿਰ ਉਹਨਾਂ ਵਚਨਾਂ ਨੂੰ ਪੂਰਾ ਕਰਨ ਦੇ ਵਿੱਚ ਮਿਹਨਤ ਲਾਓ। ਅਗਰ ਵਿਹਲੇ ਬੈਠੇ ਆ ਘਰ ਵਿੱਚ ਤਾਂ ਕੰਮ ਲੱਭੋ। ਜੇ ਤੁਸੀਂ ਲੱਭਣ ਤੁਰੋਗੇ ਤੁਹਾਨੂੰ ਲੱਭ ਜੂਗਾ। ਵਚਨ 'ਚ ਲਿਖਿਆ, ਖੜਕਾਓ ਤੇ ਤੁਹਾਡੇ ਲਈ ਖੋਲਿਆ ਜਾਊਗਾ, ਢੂੰਡੋਗੇ ਤੇ ਤੁਸੀਂ ਪਾਓਗੇ, ਤੁਹਾਨੂੰ ਲੱਭ ਪਊਗਾ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਤਾਂ ਅਗਰ ਤੁਸੀਂ ਕੰਮ ਲੱਭਣ ਲਈ ਜਾਓਗੇ, ਡੈਫੀਨਿਟਲੀ ਤੁਹਾਨੂੰ ਕੰਮ ਲੱਭ ਪਊਗਾ, ਕਿਉਂਕਿ ਤੁਸੀਂ ਪਰਮੇਸ਼ਵਰ ਦੇ ਚੋਜ਼ਨ ਵਨ ਆ, ਚੁਣੇ ਹੋਏ ਆ। ਤੁਹਾਡੇ ਲਈ ਤਾਂ ਪਰਮੇਸ਼ਵਰ ਨੇ ਪਹਿਲਾਂ ਹੀ ਖਾਸ ਕੰਮ ਠਹਿਰਾਏ ਹੋਏ ਆ, ਤੁਹਾਡੇ ਲਈ ਸਥਾਨ ਚੁਣੇ ਹੋਏ ਆ। ਤੁਸੀਂ ਆਲਸ ਚੋਂ ਬਾਹਰ ਨਿਕਲੋ, ਆਪਣੇ ਆਪਣੇ ਆਰਾਮ ਵਾਲੇ ਬਿਸਤਰੇ ਨੂੰ ਛੱਡੋ, ਉਹਦੇ ਚੋਂ ਬਾਹਰ ਨਿਕਲੋ। ਬਹੁਤ ਸਾਰੇ ਲੋਕ ਸਵੇਰੇ ਪ੍ਰਾਰਥਨਾ ਇਸ ਲਈ ਨਹੀਂ ਕਰਦੇ ਕਿਉਂਕਿ ਉਹਨਾਂ ਨੂੰ ਸਵੇਰੇ ਸਵੇਰੇ ਉੱਠਣ ਦਾ ਦਲਿੱਦਰ ਆ, ਉੱਠਣਾ ਨਹੀਂ ਚਾਹੁੰਦੇ ਬਿਸਤਰੇ ਦੇ ਵਿੱਚੋਂ। ਅਲਾਰਮ ਨੂੰ ਬੰਦ ਕਰੀ ਜਾਣਗੇ। ਕਈਆਂ ਨੇ ਸਨੂਜ਼ ਤੇ ਲਾਇਆ ਹੁੰਦਾ ਕਿ ਫੇਰ 10 ਮਿੰਟ ਬਾਅਦ ਵੱਜਣਾ, ਫੇਰ ਬੰਦ ਕਰ ਦੇਣਾ, ਫੇਰ ਉਹਨੇ 10 ਮਿੰਟ ਬਾਅਦ ਵੱਜਣਾ, ਫੇਰ ਬੰਦ ਕਰ ਦੇਣਾ। ਤੁਹਾਨੂੰ ਪਤਾ ਜਿਹੜੇ ਲੋਕੀ ਇਦਾਂ ਕਰਦੇ ਆ, ਜਿੰਨਾ ਰੈਸਟ ਉਹਨਾਂ ਨੇ ਸਾਰੀ ਰਾਤ ਦੇ ਵਿੱਚ ਸੌਂ ਕੇ ਕੀਤਾ ਹੁੰਦਾ, 6, 7, 8 ਘੰਟੇ ਦੇ ਵਿੱਚ ਸੌਂ ਕੇ, ਉਹ 10-15 ਮਿੰਟ ਦੇ ਵਿੱਚ ਉਹ ਆਪਣੇ ਸਾਰੇ ਰੈਸਟ ਨੂੰ ਖਤਮ ਕਰ ਲੈਂਦੇ ਆ। ਔਰ ਫਿਰ ਤੋਂ ਤੁਹਾਡੀ ਬਾਡੀ ਉਨੀ ਟਾਇਰਡ ਹੁੰਦੀ ਜਿੰਨੀ ਸਾਰਾ ਦਿਨ ਕੰਮ ਕਰਨ ਦੇ ਬਾਅਦ ਚ ਹੋਈ ਹੁੰਦੀ ਹੈ।
ਤੁਸੀਂ ਅਲਾਰਮ ਤੋਂ ਪਹਿਲਾਂ ਉੱਠਣੇ ਚਾਹੀਦੇ। ਤੁਹਾਡੇ ਉੱਠਣ ਤੇ ਅਲਾਰਮ ਵੱਜੇ, ਫਿਰ ਤੁਸੀਂ ਆਲਸੀ ਤੇ ਦਲਿੱਦਰੀ ਨਹੀਂ ਹੈ। ਘੜੀ ਬਾਅਦ ਚੋਂ ਬੋਲੇ, ਤੁਸੀਂ ਮੰਜੇ ਤੋਂ ਪਹਿਲਾਂ ਉਤਰੇ ਹੋਏ ਚਾਹੀਦੇ ਆ, ਫਿਰ ਤੁਹਾਡਾ ਪ੍ਰੇਮ ਆ। ਜਿੱਦਣ ਫਲਾਈਟ ਹੁੰਦੀ, ਉਦਣ ਤਾਂ ਸਾਰੀ ਰਾਤ ਹੀ ਨੀਂਦ ਨਹੀਂ ਆਉਂਦੀ। ਸ਼ਾਮਾਂ ਨੂੰ ਫਲਾਈਟ ਹੋਵੇ, ਸ਼ਾਮਾਂ ਹੀ ਨਹੀਂ ਪੈਂਦੀਆਂ, ਇੰਨੀ ਐਕਸਾਈਟਮੈਂਟ ਹੁੰਦੀ ਹੈ। ਪਰ ਨਾ ਤਾਂ ਚਰਚ ਆਉਣ ਲੱਗਿਆ ਇੰਨੀ ਐਕਸਾਈਟਮੈਂਟ ਹੁੰਦੀ, ਨਾ ਪ੍ਰਾਰਥਨਾ ਕਰਨ ਲੱਗਿਆ ਇੰਨੀ ਐਕਸਾਈਟਮੈਂਟ ਹੁੰਦੀ। ਤਾਂ ਕਹਿਣਗੇ ਅਸੀਂ ਉਸ ਜਹਾਜ਼ ਵਿੱਚ ਬਹਿਣਾ ਜਿਹੜਾ ਸਿੱਧਾ ਸਵਰਗ ਨੂੰ ਜਾਂਦਾ ਹੈ। ਕੋਈ ਐਕਸਾਈਟਮੈਂਟ ਨਹੀਂ, ਕੋਈ ਉਤਸ਼ਾਹ ਨਹੀਂ ਅੰਦਰ। ਘਰੇ ਵੀ ਪ੍ਰਾਰਥਨਾ ਦੇ ਵਿੱਚ ਬੈਠਣਾ, ਅਗਰ ਤੁਸੀਂ ਟਾਈਮ ਫਿਕਸ ਕੀਤਾ 4 ਵਜੇ ਤਾਂ 3:45 ਵਜੇ ਹਾਜ਼ਰ ਹੋ ਜਾਓ ਉਸ ਜਗ੍ਹਾ ਤੇ। ਆਲਸ ਨੂੰ ਛੱਡੋ, ਦਲਿੱਦਰ ਨੂੰ ਛੱਡੋ, ਕੁਝ ਐਕਸਟਰਾ ਕਰਕੇ ਦਿਖਾਓ। ਪਰਮੇਸ਼ਵਰ ਐਕਸਟਰਾ ਕਰਨ ਵਾਲਿਆਂ ਨੂੰ ਪਿਆਰ ਕਰਦੇ ਆ। ਬਾਈਬਲ ਦੇ ਵਿੱਚ ਬਹੁਤ ਸਾਰੇ ਰੈਫਰੈਂਸ ਆ ਜਿੱਥੇ ਪਰਮੇਸ਼ਵਰ ਨੇ ਜਿਨ੍ਹਾਂ ਲੋਕਾਂ ਦੇ ਨਾਲ ਪ੍ਰੇਮ ਕੀਤਾ, ਜਦੋਂ ਅਸੀਂ ਉਹਨਾਂ ਦੇ ਜੀਵਨ ਵੱਲ ਦੇਖਦੇ ਹਾਂ ਤੇ ਉਹਨਾਂ ਦੇ ਜੀਵਨ ਐਕਸਟਰਾ ਆਰਡੀਨਰੀ ਸੀਗੇ, ਦੂਜਿਆਂ ਦੇ ਨਾਲੋਂ ਜ਼ਿਆਦਾ ਬਿਹਤਰ ਸੀਗੇ, ਸਧਾਰਨ ਜੀਵਨ ਨਹੀਂ ਸੀ ਉਹਨਾਂ ਦੇ। ਉਹਨਾਂ ਨੇ ਕੁਝ ਵੱਖਰਾ ਕੀਤਾ, ਕੁਝ ਜ਼ਿਆਦਾ ਕੀਤਾ, ਇਸੇ ਲਈ ਉਹ ਪਰਮੇਸ਼ਵਰ ਦੇ ਜ਼ਿਆਦਾ ਨੇੜੇ ਆ ਸਕੇ। ਆਪਾਂ ਵਚਨ ਦੇ ਵਿੱਚੋਂ ਦੇਖਦੇ ਹਾਂ, ਜ਼ਬੂਰ 34 ਤੇ ਉਹਦਾ 5 ਨੰਬਰ ਅਧਿਆਇ, ਇਹਦੇ ਚ ਆਪਾਂ ਦੇਖਾਂਗੇ, ਕਿਉਂਕਿ ਵਚਨ ਦੇ ਵਿੱਚ ਇਦਾਂ ਲਿਖਿਆ ਆ, ਉਹਨਾਂ ਨੇ ਉਹਦੀ ਵੱਲ ਤੱਕਿਆ ਅਤੇ ਉਜਲੇ ਹੋ ਗਏ ਅਤੇ ਉਹਨਾਂ ਦੇ ਮੂੰਹ ਕਦੇ ਕਾਲੇ ਨਾ ਹੋਣਗੇ। ਕਿਹਨਾਂ ਦੇ ਮੂੰਹ ਕਦੇ ਕਾਲੇ ਨਹੀਂ ਹੋਣਗੇ? ਜਿਹੜੇ ਪਰਮੇਸ਼ਵਰ ਦੇ ਵੱਲ ਨੂੰ ਤੱਕਦੇ ਆ। ਜਿਹੜੇ ਘੜੀ ਵੱਲ ਨੂੰ ਤੱਕਦੇ, ਉਹ ਜਦੋਂ ਪ੍ਰਾਰਥਨਾ 'ਚ ਬੈਠੇ ਹੁੰਦੇ ਬਾਹਲੇ ਘੜੀ ਵੱਲ ਨੂੰ ਦੇਖ ਰਹੇ ਹੁੰਦੇ, ਪਰਮੇਸ਼ਵਰ ਵੱਲ ਨੂੰ ਨਹੀਂ ਦੇਖ ਰਹੇ ਹੁੰਦੇ। ਬਾਰ-ਬਾਰ ਅੱਖਾਂ ਖੋਲ ਕੇ ਧਿਆਨ ਕਿੱਥੇ ਜਾ ਰਿਹਾ ਹੁੰਦਾ, ਪਰਮੇਸ਼ਵਰ ਵੱਲ ਕਿ ਘੜੀ ਵੱਲ? ਤੁਸੀਂ ਕਹਿ ਰਹੇ ਘੜੀ ਵੱਲ ਦੇਖ ਲਓ, ਇਹਦਾ ਮਤਲਬ ਤੁਹਾਡਾ ਧਿਆਨ ਕਿੱਧਰ ਨੂੰ ਜਾਂਦਾ ਆ? ਘੜੀ ਵੱਲ ਨੂੰ। ਪਰ ਜਾਣਾ ਕਿੱਧਰ ਨੂੰ ਚਾਹੀਦਾ ਆ? ਪਰਮੇਸ਼ਵਰ ਵੱਲ ਨੂੰ। ਤਾਂ ਹੀ ਸਾਨੂੰ ਸ਼ਰਮਿੰਦਗੀ ਬਾਰ-ਬਾਰ ਮਿਲਦੀ ਆ, ਕਿਉਂਕਿ ਅਸੀਂ ਦੇਖਦੇ ਕੀ ਆ? ਪਰ ਦੇਖਣਾ ਕੀ ਚਾਹੀਦਾ ਆ? ਪਰਮੇਸ਼ਵਰ ਦੇ ਵੱਲ ਨੂੰ। ਜਿਹੜੇ ਪਰਮੇਸ਼ਵਰ ਵੱਲ ਨੂੰ ਤੱਕਦੇ ਆ, ਜਿਹੜੇ ਪਰਮੇਸ਼ਵਰ ਵੱਲ ਨੂੰ ਵੇਖਦੇ, ਆਪਣੀ ਆਸ ਪਰਮੇਸ਼ਵਰ ਦੇ ਉੱਤੇ ਰੱਖਦੇ ਆ, ਪਰਮੇਸ਼ਵਰ ਨੂੰ ਖੁਸ਼ ਕਰਨ ਦੇ ਵਿੱਚ ਲੱਗੇ ਹੁੰਦੇ, ਉਹ ਕਦੀ ਸ਼ਰਮਿੰਦੇ ਨਹੀਂ ਹੁੰਦੇ, ਉਹਨਾਂ ਦੇ ਮੂੰਹ ਕਦੇ ਕਾਲੇ ਨਹੀਂ ਹੁੰਦੇ, ਕਦੀ ਉਹਨਾਂ ਨੂੰ ਲਾਨਤ ਤੇ ਨਮੋਸ਼ੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਅਗਰ ਤੁਸੀਂ ਵੀ ਅੱਜ ਤੋਂ ਜ਼ਿਆਦਾ ਮਿਹਨਤ ਕਰਨੀ ਸ਼ੁਰੂ ਕਰੋਗੇ, ਤੁਸੀਂ ਵੀ ਵਰਤ ਪ੍ਰਾਰਥਨਾ ਕਰਨੀ ਸ਼ੁਰੂ ਕਰੋ। ਰੈਗੂਲਰ ਪ੍ਰੇਅਰ ਦੋ ਟਾਈਮ ਕਰਨੀ ਸ਼ੁਰੂ ਕਰੋ। ਬਹੁਤ ਸਾਰੇ ਲੋਕਾਂ ਨੂੰ ਅਸੀਂ ਪੁੱਛੀਦਾ ਜਦੋਂ ਮਿਲਦੇ, ਕਿੰਨੀ ਪ੍ਰੇਅਰ ਕਰਦੇ ਆ? ਦੋ ਟਾਈਮ ਪ੍ਰੇਅਰ ਕਰਦੇ ਆ। ਕਿੰਨੀ ਪ੍ਰੇਅਰ ਕਰਦੇ ਆ? ਕਿੰਨਾ ਟਾਈਮ ਪ੍ਰੇਅਰ ਕਰਦੇ? 10 ਮਿੰਟ ਸਵੇਰ ਨੂੰ, 10 ਮਿੰਟ ਸ਼ਾਮ ਨੂੰ, 5-10 ਮਿੰਟ। ਕਈ ਕਹਿ ਦਿੰਦੇ 4-5 ਮਿੰਟ ਵਾਲੇ ਵੀ ਯੋਧੇ ਹੈਗੇ ਆ ਕਈ। ਹੁਣ ਜਿਹੜਾ 4-5 ਮਿੰਟ ਪ੍ਰੇਅਰ ਕਰਦਾ ਆ ਤੇ ਆਸ ਉਹਨੇ ਕਿੰਨੀ ਵੱਡੀ ਰੱਖੀ ਆ, ਕੈਂਸਰ ਦੀਆਂ ਰਿਪੋਰਟਾਂ ਬਦਲਣ, ਨਵਾਂ ਘਰ ਮਿਲ ਜਵੇ। ਤੁਸੀਂ ਸੰਸਾਰਿਕ ਤੌਰ ਤੇ ਹੀ ਦੇਖੋ ਕਿ ਤੁਹਾਡੀ ਜੌਬ ਹੋਵੇ 8 ਘੰਟੇ ਦੀ ਤੇ ਤੁਸੀਂ ਕੰਮ ਕਰੋ 2 ਘੰਟੇ ਤੇ ਆਸ ਰੱਖੋ ਕਿ ਸਾਰੀ ਤੁਹਾਨੂੰ ਪੂਰੀ ਦਿਹਾੜੀ ਮਿਲੇ। ਕੌਣ ਦਊਗਾ ਤੁਹਾਨੂੰ ਪੂਰੀ ਦਿਹਾੜੀ?